ਆ? ਮਹਾਰਾਜ ਕਹਿੰਦੇ ਨਹੀਂ, ਇਹ ਦੁਰਲੱਭ ਨਹੀਂ। ਨਚ ਦੁਰਲੱਭੰ ਭੋਜਨੰਗ ਬਿੰਜਨੰਗ ਨਚ ਦੁਰਲੱਭੰ ਸਵੱਛ ਅੰਬਰੈ। ਚੰਗਾ ਖਾਣ ਪਾਣ, ਚੰਗਾ ਰਹਿਣ ਸਹਿਣ, ਸੋਹਣੇ ਬਸਤਰ ਪਾਉਣੇ ਵੀ ਦੁਰਲੱਭ ਨਹੀਂ। ਨਚ ਦੁਰਲੱਭੰ ਸੁਤ ਮਿੱਤਰ ਭਰਾਤ ਬਾਂਧਵ ਨਚ ਦੁਰਲੱਭੰ ਬਿਨਤਾ ਬਿਲਾਸੈ। ਚੰਗਾ ਪੁੱਤਰ, ਚੰਗਾ ਮਿੱਤਰ, ਚੰਗੇ ਮਾਤਾ ਪਿਤਾ, ਚੰਗਾ ਜੀਵਨ ਸਾਥੀ ਹਰ ਕੋਈ ਚਾਹੁੰਦਾ ਤੇ ਜ਼ਰੂਰੀ ਵੀ ਹੈ, ਪਰ ਮਹਾਰਾਜ ਕਹਿੰਦੇ ਦੁਰਲੱਭ ਨਹੀਂ। ਨਚ ਦੁਰਲੱਭੰ ਵਿਦਿਆ ਪ੍ਰਵੀਣੰ ਨਚ ਦੁਰਲੱਭੰ ਚਤੁਰ ਚੰਚਲੈ। ਬਹੁਤ ਜ਼ਿਆਦਾ ਚੁਸਤ ਚਲਾਕ ਹੋਣਾ, ਪੜ੍ਹਿਆ ਲਿਖਿਆ ਹੋਣਾ, ਗਿਆਨਵਾਨ ਹੋਣਾ ਵੀ ਦੁਰਲੱਭ ਨਹੀਂ। ਤੇ ਦੁਰਲੱਭ ਕੀ ਆ? ਮਹਾਰਾਜ ਕਹਿੰਦੇ ਦੁਰਲੱਭੰ ਏਕ ਭਗਵਾਨ ਨਾਮ ਹੈ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਦੁਰਲੱਭ ਕੇਵਲ ਪਰਮਾਤਮਾ ਦਾ ਨਾਮ ਆ, ਜੋ ਸਵਾਏ ਸਾਧ ਸੰਗ ਤੋਂ ਬਿਨਾਂ ਕਿਤੇ ਵੀ ਨਹੀਂ ਮਿਲਦਾ। ਅਮਰ ਸ਼ਹੀਦ।